ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਗੁਰੂ ਕਾ ਬਾਗ, ਪਿੰਡ ਕੂਕੇ ਵਾਲੀ, ਜੋ ਕਿ ਅਸਥਾਨ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਉਸ ਜਗ੍ਹਾ ਤੇ ਵਾਹਿਗੁਰੂ ਜੀ ਸਰੋਵਰ ਪੇਂਟ ਦੀ ਸੇਵਾ ਜੋ ਕਿ ਚੱਲ ਰਹੀ ਆ। ਬਹੁਤ ਹੀ ਸੰਗਤਾਂ ਨੇ ਇੱਕ ਮਨ ਇੱਕ ਚਿੱਤ ਹੋ ਕੇ ਸੇਵਾ ਕੀਤੀ ਆ। ਪਹਿਲਾਂ ਸਰੋਵਰ ਦੀ ਸਫਾਈ ਕਰਕੇ ਉਸ ਤੋਂ ਬਾਅਦ ਸਰੋਵਰ ਨੂੰ ਪੇਂਟ ਕੀਤਾ ਆ ਤੇ ਐਂ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਦੇ ਨਾਲ ਚੜ੍ਹਦੀ ਕਲਾ ਹੋਈ ਪਈ ਆ। ਵਾਹਿਗੁਰੂ ਨੇ ਆਪ ਹੀ ਸੇਵਾ ਬਖਸ਼ੀ ਆ, ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਆ ਤੇ ਸਰੋਵਰ ਪੇਂਟ ਦੀ ਜਿਹੜੀ ਸੇਵਾ ਆ ਸਭ ਸੰਗਤਾਂ ਦੇ ਨਾਲ ਸੰਪੂਰਨ ਹੋਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।